ਹੈਲੋ, ਹਾਂਜੀ, ਕੀ ਹਾਲ ਚਾਲ ਨੇ? ਹੋਰ ਸੁਰਿੰਦਰ ਠੀਕ ਆ? ਹਾਂ, ਬਸ ਯਾਰ ਘਰੇ ਹੀ ਸੀਗੇ, ਵਿਹਲੇ ਸੀਗੇ, ਅੱਜ ਸਰਕਾਰੀ ਛੁੱਟੀ ਆ। ਹਾਂ, ਮੈਂ ਸੋਚਿਆ ਚਲੋ ਬਾਈ ਨੂੰ ਮਿਲ ਕੇ ਆਈਏ, ਕੋਈ ਗੱਪ ਸ਼ੱਪ ਕਰੀਏ, ਵਿਹਲੇ ਸੀ। ਮੈਂ ਚਲੋ ਮਿਲ ਲੈਂਦੇ ਹਾਂ। ਠੀਕ ਆ, ਮੈਂ ਆਉਣਾ ਤੁਹਾਡੇ ਕੋਲੇ। ਹੈਂ, ਠੀਕ ਆ, ਬੈਠਦੇ ਆ ਫਿਰ, ਓਕੇ।
ਹਾਂ ਜੀ, ਘਰੇ ਹੀ ਆ ਜੀ।
ਕਿਹੜੇ ਪਾਸੇ ਆ? ਇੱਧਰ ਉਹ ਬੱਚੇ ਨੇ।
ਕਿਵੇਂ ਆ ਰਣਜੀਤ ਸਿੰਘ, ਕੀ ਹਾਲ ਚਾਲ ਹੈ?
ਠੀਕ ਆ।
ਵਧੀਆ ਵਧੀਆ ਬਾਈ।
ਹੋਰ ਪਰਿਵਾਰ ਠੀਕ ਆ?
ਵਾਹ, ਵਧੀਆ ਨਜ਼ਾਰਾ, ਮੌਜਾਂ ਨੇ।
ਮੈਂ ਚਲੋ ਬਾਈ ਨੂੰ ਮਿਲ ਆਈਏ, ਅੱਜ ਛੁੱਟੀ ਸੀ।
ਚੱਲ ਵਧੀਆ ਹੋਇਆ।
ਮਜ਼ਦੂਰ ਦਿਵਸ ਸੀਗਾ।
ਅੱਛਾ।
ਹਾਂ।
ਅੱਜ ਹੈ?
ਹਾਂ।
ਬੜਾ ਵਧੀਆ ਯਾਰ, ਤੁਹਾਡੇ ਤਾਂ ਮੌਜ ਹੈ।
ਹੋਰ।
ਡੇਲੀ ਦੀ ਛੁੱਟੀ ਕਰ ਦਿੰਦੇ ਨੇ, ਹਨਾ?
ਉਹ ਬਸ ਕੋਈ ਨਾ ਕੋਈ ਆਏ, ਕਦੇ ਮਜ਼ਦੂਰ ਦਿਵਸ ਆ ਗਿਆ, ਕਦੇ ਕੁਛ ਹੋਰ ਆ ਗਿਆ।
ਹੋਰ ਫਿਰ ਵਧੀਆ ਚੱਲਦਾ ਕੰਮ?
ਹਾਂ, ਠੀਕ ਠਾਕ, ਚੜ੍ਹਦੀ ਕਲਾ।
ਚੱਲ ਵਧੀਆ।
ਹੋਰ ਪਰਿਵਾਰ ਠੀਕ ਆ? ਹਾਂ।
ਸਭ ਵਧੀਆ, ਮੌਜਾਂ।
ਹੋਰ ਕੀ ਬਣਦਾ?
ਤੂੜੀ ਆਈ ਸੀ, ਤੂੜੀ ਕਿੱਥੇ ਲਾਉਣੀ ਹੈ?
ਤੂੜੀ ਦੇਖ ਲਓ ਉੱਥੇ ਆਪਣੇ ਕੁੱਪ ਚ ਪਾ ਦਿਓ। ਕੱਲਾ ਜਾਣਾ ਕਿਵੇਂ, ਦੂਜੇ ਆ ਗਏ ਬੰਦੇ?
ਦੂਜੇ ਆਈ ਜਾਂਦੇ ਨੇ।
ਚੱਲ ਕੋਈ ਨਹੀਂ, ਫਿਰ ਮੈਂ ਚਾਹ ਚੂ ਭੇਜਦਾ ਤੁਹਾਨੂੰ, ਇੰਨੇ ਲਾ ਲਓ।
ਚਲੋ।
ਪੈਕ ਕਰਕੇ ਲਵਾ ਲਈ ਉੱਥੇ ਟਰਾਲੀ।
ਠੀਕ ਹੈ, ਠੀਕ।
ਠੀਕ ਹੈ।
ਠੀਕ ਹੈ।
ਚੱਲ ਕੋਈ ਨਹੀਂ।
ਠਾਕ ਬਾਈ?
ਵਧੀਆ, ਨਜ਼ਾਰਾ, ਮੌਜਾਂ ਨੇ।
ਕੀ ਬਣਦਾ ਹੈ?
ਕੁਛ ਨਹੀਂ ਯਾਰ, ਥੋੜਾ ਜਿਹਾ ਕੰਮ ਧੰਦਾ ਜਿਹਾ ਰਹਿੰਦਾ ਸੀਗਾ।
ਅੱਛਾ।
ਵਿੱਚ ਵਿਚਾਲੇ ਅੱਜ ਬੁਲਾਏ ਨੇ ਬੰਦੇ।
ਅੱਛਾ।
ਤੇ ਮੈਂ ਕਿਹਾ ਚੱਲ ਨਿਬੇੜ ਲਈਏ ਜਿਹੜਾ ਰਹਿੰਦਾ ਕੰਮ।
ਹਾਂ, ਮੈਂ ਤਾਂ ਚਲੋ ਮੈਂ ਕਿਹਾ ਬਾਈ ਨੂੰ ਮਿਲ ਕੇ ਆਉਣੇ ਆ ਅੱਜ, ਮੈਂ ਕਿਹਾ ਕੋਈ ਬਣਾਉਣੇ ਆ ਖਾਣ ਪੀਣ ਦਾ ਪ੍ਰੋਗਰਾਮ ਸ਼ਾਮ ਦਾ।
ਅੱਛਾ।
ਘੁੰਮ ਫਿਰ ਕੇ ਆਵਾਂਗੇ ਕਿਤੇ। ਮੈਂ ਤਾਂ ਕਰਕੇ ਚਲੋ ਟਾਈਮ ਲੱਗਿਆ, ਚਲੋ।
ਤੁਸੀਂ ਤਾਂ ਬਾਈ ਸਰਕਾਰੀ ਛੁੱਟੀਆਂ ਦਾ ਆਨੰਦ ਮਾਣ ਰਹੇ ਹੋ।
ਬਸ ਜਿਵੇਂ ਠੀਕ ਆ।
ਪਰ ਅਸਲ 'ਚ ਪਤਾ ਕੀ ਹੈ ਯਾਰ, ਤੁਹਾਡੀ ਕਾਹਦੀ ਛੁੱਟੀ ਅੱਜ ਇਹ? ਤੁਹਾਨੂੰ ਤਾਂ ਹੋਣੀ ਨਹੀਂ ਚਾਹੀਦੀ।
ਲੇਬਰ ਡੇ ਆ ਬਾਈ।
ਲੇਬਰ ਡੇ ਕਾਹਦੀ ਹੈ? ਲੇਬਰ ਡੇ ਤਾਂ ਤੁਹਾਡੀ ਤਾਂ ਨਹੀਂ, ਤੁਸੀਂ ਤਾਂ ਮੁਲਾਜ਼ਮ ਲੱਗੇ ਹੋਏ ਹੋ, ਚੰਗਾ, ਤੁਸੀਂ ਤਾਂ ਮੌਜ ਕਰਦੇ ਹੋ, ਤੁਹਾਡਾ ਲੇਬਰ 'ਚ ਕੰਮ ਕਿੱਥੇ ਆ ਗਿਆ ਯਾਰ?
ਹੁਣ ਅਸੀਂ ਤਾਂ ਫਿਰ ਸਰਕਾਰ ਜਦੋਂ ਕਰ ਦਿੰਦੀ ਹੈ ਫਿਰ ਛੁੱਟੀ ਤਾਂ ਫਿਰ ਸਾਨੂੰ
ਲੇਬਰ ਡੇ ਤਾਂ ਪਤਾ ਕੀ ਹੈ, ਲੇਬਰ ਵਾਲੇ ਤਾਂ ਅੱਜ ਕੰਮ ਤੇ ਨੇ। ਲੇਬਰ ਦੀ ਤਾਂ ਮੈਂ ਤੁਹਾਨੂੰ ਦੱਸਦਾ, ਆਪਾਂ ਇੱਕ ਮਿੰਟ, ਮੈਂ ਤੈਨੂੰ ਮਿਲਵਾਉਣਾ ਬੰਦਾ। ਓ ਪਾਲ।
ਹਾਂ ਜੀ।
ਉਰੇ ਆ ਯਾਰ ਮਾੜਾ ਜਿਹਾ।
ਲੈ ਫਿਰ ਤੂੰ ਐਂ ਕਰ,
ਹਾਂਜੀ।
ਅੱਜ ਤੈਨੂੰ ਪਤਾ ਵੀ ਛੁੱਟੀ ਕਾਹਦੀ ਹੈ?
ਛੁੱਟੀ ਜੀ ਮੈਨੂੰ ਤਾਂ ਨਹੀਂ ਪਤਾ ਹੈਗਾ ਜੀ।
ਤੁਸੀਂ ਐਂ ਕਰੋ, ਅੱਜ ਘਰੇ ਜਾਓ ਤੇ ਛੁੱਟੀ ਛੱਟੀ ਦਾ ਆਨੰਦ ਮਾਣੋ।
ਅੱਛਾ ਜੀ। ਅੱਛਾ ਜੀ।
ਅੱਜ ਸ਼ਾਇਦ ਤੈਨੂੰ ਪਤਾ ਨਹੀਂ ਵੀ ਜਵਾਕਾਂ ਨੂੰ ਛੁੱਟੀ ਕਾਹਦੀ ਹੈ। ਤੁਹਾਡੇ ਬੱਚਿਆਂ ਨੂੰ ਛੁੱਟੀ ਹੈ ਨਾ ਅੱਜ? ਤੇਰੇ ਜਵਾਕ ਪੜ੍ਹਦੇ ਆ ਸਰਕਾਰੀ ਸਕੂਲ 'ਚ?
ਹਾਂ, ਕਹਿੰਦੇ ਤਾਂ ਹੈਗੇ ਸੀਗੇ ਜੀ।
ਅੱਜ ਛੁੱਟੀ ਹੈ ਤੇ ਛੁੱਟੀ ਇਸ ਕੰਮ ਦੀ ਹੈ ਵੀ ਅੱਜ ਲੇਬਰ ਡੇ ਹੈ। ਪਤਾ ਲੇਬਰ ਡੇ ਕੀ ਹੁੰਦੀ ਹੈ?
ਅੱਛਾ। ਨਾ ਜੀ, ਸਾਨੂੰ ਤਾਂ ਪਤਾ ਨਹੀਂ।
ਲੇਬਰ ਡੇ ਦਾ ਬਾਈ ਜੀ ਦੱਸੋ ਮਤਲਬ। ਇਹ ਮੁਲਾਜ਼ਮ ਨੇ ਆਪਣੇ, ਇਹਨਾਂ ਨੂੰ ਛੁੱਟੀ ਅੱਜ
ਲੇਬਰ ਡੇ
ਅੱਛਾ ਜੀ।
ਤੇ ਛੁੱਟੀ ਕਾਸ ਦੀ ਹੈ ਤੈਨੂੰ ਦੱਸਣਗੇ ਹੁਣ।
ਅੱਛਾ ਜੀ।
ਇਹ ਮਜ਼ਦੂਰ ਦਿਵਸ ਹੈ ਜੀ।
ਅੱਛਾ ਜੀ।
ਹਾਂ, ਅੱਜ ਦੇ ਦਿਨ ਮਜ਼ਦੂਰਾਂ ਨੂੰ ਛੁੱਟੀ ਹੁੰਦੀ ਆ।
ਅੱਛਾ ਜੀ।
ਹਾਂਜੀ,
ਵੀ ਮਤਲਬ ਜਿਹੜੇ ਅਸੀਂ ਆ ਵੀ ਸਾਨੂੰ ਛੁੱਟੀ ਹੈ।
ਛੁੱਟੀ ਹੁੰਦੀ ਹੈ। ਹਾਂ, ਇਹ ਨਾਲ ਤੁਹਾਡੇ ਨਾਲ ਸਾਨੂੰ ਵੀ ਛੁੱਟੀ ਹੁੰਦੀ ਆ।
ਕਦੇ
ਅੱਛਾ ਜੀ।
ਹਾਂ, ਸਾਡੇ ਜਿੰਨੇ ਵੀ ਅਸੀਂ ਸਰਕਾਰੀ ਮੁਲਾਜ਼ਮ ਆ, ਇਹ ਸਾਨੂੰ ਵੀ ਛੁੱਟੀ ਹੁੰਦੀ ਹੈ।
ਅੱਛਾ ਜੀ। ਅੱਛਾ ਜੀ।
ਅੱਜ ਤੁਹਾਡੇ ਕਰਕੇ ਹੁੰਦੀ ਹੈ ਸਾਨੂੰ।
ਅੱਛਾ ਜੀ।
ਹਾਂਜੀ।
ਫਿਰ ਸਾਡੇ ਤਾਂ
ਇਹ ਤੁਹਾਨੂੰ ਪਤਾ ਹੈ ਅੱਜ ਤੱਕ ਵੀ ਤੁਹਾਡੀ ਛੁੱਟੀ ਹੁੰਦੀ ਹੈ ਭਾਈ?
ਨਾ, ਸਾਨੂੰ ਤਾਂ ਨਹੀਂ ਪਤਾ ਜੀ ਇਸ ਗੱਲ ਦਾ।
ਅੱਜ ਤੁਸੀਂ ਕਿੰਨੇ ਜਾਣੇ ਕੰਮ ਤੇ ਹੋ ਉਰੇ?
ਅਸੀਂ ਮੇਰੇ ਸੋਹਣੇ 6 ਹੈ ਜੀ।
6 ਜਾਣੇ ਕੰਮ ਤੇ ਹੋ ਅੱਜ।
ਹਾਂ ਜੀ।
ਇਹ ਦੇਖ ਲਓ ਮੁਲਾਜ਼ਮ ਸਾਹਿਬ, ਇਹ ਜਿਹੜੀ ਛੁੱਟੀ ਹੈ ਨਾ, ਇਹ ਤੁਹਾਨੂੰ ਹੁੰਦੀ ਹੈ, ਇਹਨਾਂ ਨੂੰ ਨਹੀਂ ਹੁੰਦੀ। ਇਹ ਤਾਂ ਵਿਚਾਰੇ ਤੜਕੇ ਕੰਮ ਤੇ ਆਉਂਦੇ ਨੇ, ਸ਼ਾਮ ਤੱਕ ਇਹ ਕੰਮ ਤੇ ਰਹਿੰਦੇ ਨੇ, ਇਹਨਾਂ ਨੂੰ ਛੁੱਟੀ ਨਾਲ ਮਤਲਬ ਹੀ ਨਹੀਂ। ਲੈ ਵੀ ਜੇ ਤੁਹਾਡੀ ਅੱਜ ਦੀ ਦਿਹਾੜੀ ਮਰਦੀ ਹੈ ਤਾਂ ਤੁਹਾਨੂੰ ਉਹਦਾ ਕੀ ਫਾਇਦਾ, ਕੀ ਨੁਕਸਾਨ ਹੈ? ਤੁਹਾਡਾ ਜੀਅ ਨਹੀਂ ਕਰਦਾ ਵੀ ਤੁਸੀਂ ਅੱਜ ਛੁੱਟੀ ਮਾਣੋ?
ਜੀ ਤਾਂ ਕਰਦਾ ਜੀ, ਫਿਰ ਹੁਣ ਘਰ ਦਾ ਕਿਵੇਂ ਖਰਚਾ ਤੁਰਦਾ, ਜਵਾਕ ਚੱਲਿਆਂ ਦਾ ਔਖਾ ਹੋ ਜਾਂਦਾ ਜੀ, ਉਹਨਾਂ ਦੀ ਰੋਟੀ ਬੰਦ ਹੋ ਜਾਂਦੀ ਹੈ ਫਿਰ ਜੇ ਅਸੀਂ ਨਾ ਕਮਾਵਾਂਗੇ ਜੀ।
ਬਿਲਕੁਲ।
ਹੂੰ।
ਇਹ ਮੁਲਾਜ਼ਮ ਸਾਹਿਬ, ਇਹ ਛੁੱਟੀਆਂ ਨੇ ਨਾ ਜਿਹੜੀਆਂ, ਇਹ ਤੁਹਾਡੀਆਂ ਨੇ। ਚੱਲ ਕੋਈ ਨਹੀਂ ਬਾਈ, ਕਰ ਲੈ ਕੰਮ, ਪਰਮਾਤਮਾ ਸੁੱਖ ਰੱਖਿਆ ਨਾ, ਕੰਮ ਤਾਂ ਆਪਣੀ ਕਿਰਤ ਹੈ।
ਚਲੋ ਠੀਕ ਹੈ ਜੀ। ਠੀਕ।
ਕਿਉਂ ਵੀ ਰਣਜੀਤ ਸਿੰਘ, ਪਤਾ ਲੱਗਦਾ ਗਰਾਊਂਡ ਰਿਐਲਿਟੀ ਕੀ ਹੈ?
ਹਾਂਜੀ। ਬਾਈ ਜੀ, ਫਿਰ ਅਸੀਂ ਕੀ ਕਰ ਸਕਦੇ ਹਾਂ? ਸਰਕਾਰ ਛੁੱਟੀਆਂ ਸਾਨੂੰ ਦਿੰਦੀ ਹੈ, ਅਸੀਂ ਮਾਣਦੇ ਹਾਂ।
ਨਹੀਂ ਮਾਣਦੇ ਤਾਂ ਤੁਸੀਂ ਸਿਸਟਮ ਮੁਤਾਬਕ ਚਲੋ ਤੁਸੀਂ ਤਾਂ ਚੱਲਦੇ ਹੋ, ਪਰ ਜਿਹੜੀ ਅਸਲੀਅਤ ਹੈ, ਜਿਹੜਾ ਮੰਨ ਲਓ ਆਪਾਂ ਕਹਿ ਸਕਦੇ ਹਾਂ ਨਾ ਗਰਾਊਂਡ ਰਿਪੋਰਟ ਹੈ, ਉਹ ਇਹ ਹੈ।
ਇਹ ਤਾਂ ਇੱਕ ਸਿਸਟਮ ਹੈ।
ਅਸਲ ਛੁੱਟੀ ਕੀ ਚਾਹੀਦੀ ਕਿਹਨਾਂ ਨੂੰ ਹੁੰਦੀ ਹੈ? ਇਹਨਾਂ ਨੂੰ। ਇਹਨਾਂ ਨੂੰ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਵੀ ਸਾਡੇ ਨਾਂ ਦੀ ਛੁੱਟੀ ਹੈ ਜਿਹੜੀ, ਉਹ ਨਾਮ ਤਾਂ ਇਹਨਾਂ ਦਾ ਵਰਤਿਆ ਜਾਂਦਾ।
ਹਾਂ,
ਨਾਮ ਤਾਂ ਹੁਣ ਇਹਨਾਂ ਦਾ ਜਿਹੜੇ ਲਾ ਲਓ ਅੱਜ ਮੇਰੇ ਘਰੇ 8-10 ਬੰਦੇ ਕੰਮ ਤੇ ਲੱਗੇ ਹੋਏ ਆ ਨਾ, ਇਹਨਾਂ ਦਾ ਵਿਚਾਰਿਆਂ ਦਾ ਨਾਮ ਤਾਂ ਜ਼ਰੂਰ ਵਰਤਿਆ ਜਾਂਦਾ ਉਹ ਛੁੱਟੀ ਦੇ ਵਿੱਚ, ਲੇਬਰ ਡੇ ਤਾਂ ਕਹਿ ਤਾ, ਪਰ ਉਹ ਲੇਬਰ ਵਾਲਿਆਂ ਨੂੰ ਛੁੱਟੀ ਕਿੱਥੋਂ ਹੋਈ?
ਬਿਲਕੁਲ ਬਿਲਕੁਲ।
ਉਹ ਤਾਂ ਛੁੱਟੀ ਤਾਂ ਜਿਹੜੇ ਤੁਹਾਡੇ ਵਰਗੇ ਮੁਲਾਜ਼ਮ ਨੇ ਉਹ ਮਾਣਗੇ।
ਸਹੀ ਗੱਲ ਹੈ ਬਾਈ।
ਤੁਹਾਡੇ ਭਾ ਦੀ ਛੁੱਟੀ ਆ ਬਾਈ, ਵੀ ਵਧੀਆ ਐਨ ਟੌਪ 'ਤੇ ਹੋ ਕੇ ਹੈ ਨਾ। ਵੀ ਚਲੋ ਗੁੱਸਾ ਵੀ ਨਾ ਕਰਿਓ, ਤੁਸੀਂ ਭਰਾ ਹੋ ਸਾਡੇ, ਅਤੇ ਚਲੋ ਤੁਹਾਡਾ ਤਾਂ ਜੋ ਵਿਧਾਨ ਬਣਿਆ ਹੋਇਆ ਹੈ ਨਾ, ਸਿਸਟਮ ਮੁਤਾਬਕ ਤੁਹਾਨੂੰ ਛੁੱਟੀ ਹੋਣੀ ਚਾਹੀਦੀ ਸੀ।
ਨਹੀਂ, ਠੀਕ ਹੈ ਬਾਈ, ਹਾਂ। ਹੁਣ ਸਰਕਾਰ ਨੇ ਸਿਸਟਮ ਬਣਾ ਰੱਖਿਆ ਇਹੋ ਜਿਹਾ, ਅਤੇ ਸਾਨੂੰ ਤਾਂ ਫਿਰ ਜਦੋਂ ਦੇ ਦਿੰਦੇ ਨੇ ਛੁੱਟੀਆਂ ਮਾਣਨੀਆਂ ਪੈਂਦੀਆਂ ਹੀ ਨੇ।
ਬਿਲਕੁਲ ਬਿਲਕੁਲ ਬਾਈ, ਪੈਂਦੀਆਂ ਨੇ।
ਇਸ ਕਰਕੇ ਵੀ ਮੈਂ ਵੀ ਕਦੇ ਕਦੇ ਸੋਚਦਾ ਹੁੰਦਾ ਵੀ ਯਾਰ ਇਹ ਮਜ਼ਦੂਰ ਨੇ ਜਿਹੜੇ ਜਦੋਂ ਆਏ ਸਾਲ ਮਜ਼ਦੂਰ ਦਿਵਸ ਦੀ ਛੁੱਟੀ ਆਉਂਦੀ ਆ, ਵੀ ਉਹਦਾ ਨਜ਼ਾਰੇ ਅਸੀਂ ਲੈ ਰਹੇ ਹਾਂ, ਉਹ ਤਾਂ ਵਿਚਾਰਾ ਘੱਟਾ ਢੋ ਰਿਹਾ।
ਹੂੰ। ਹੂੰ। ਹਾਂ, ਇਹ ਬਾਈ ਜੀ ਇਹ ਬਹੁਤ ਜ਼ਰੂਰੀ ਆ ਹਨਾ।
ਇੱਕ ਸਮਾਜ ਨੇ ਇੱਕ ਇਹੋ ਜਿਹਾ ਮੰਨ ਲਓ ਵੀ ਕੁਰੀਤੀ ਪੈਦਾ ਕੀਤੀ ਹੋਈ, ਕੁਰੀਤੀ ਕਹਿ ਸਕਦੇ ਹਾਂ ਆਪਾਂ।
ਕੁਰੀਤੀ ਪੈਦਾ ਕੀਤੀ ਹੋਈ ਹੈ, ਹਾਂ ਬਿਲਕੁਲ।
ਅਤੇ ਪਰ ਗੱਲ ਇਹ ਹੈ ਵੀ ਜਦੋਂ ਸਿਸਟਮ ਦੇ ਵਿੱਚ ਆ ਜਾਂਦੀ ਹੈ, ਫਿਰ ਸਾਨੂੰ ਫਿਰ ਛੁੱਟੀ ਤਾਂ ਫਿਰ।
ਹੂੰ। ਹੋਰ ਸੁਣਾ ਫਿਰ, ਇਹ ਤਾਂ ਗੱਲਾਂ ਚੱਲਦੀਆਂ ਹੀ ਰਹਿਣਗੀਆਂ।
ਬਸ ਬਾਈ, ਫਿਰ ਮੈਂ ਤਾਂ ਚੱਲਦਾ ਬਾਈ। ਅਤੇ
ਨਾ ਨਾ, ਕੋਈ ਨਹੀਂ, ਬੈਠ ਯਾਰ, ਆਪਾਂ ਤੂੰ ਆਇਆ ਪਤੰਦਰਾ, ਛੁੱਟੀ ਹੈ ਤੈਨੂੰ ਅੱਜ, ਆਪਾਂ ਇੰਜੋਏ ਕਰਦੇ ਹਾਂ ਬੈਠ ਕੇ।
ਮੈਨੂੰ ਬਾਈ ਕੋਈ ਜ਼ਰੂਰੀ ਕੰਮ ਯਾਦ ਆ ਗਿਆ ਅਤੇ ਮੈਂ ਜਾ ਕੇ ਉਹ ਕੰਮ ਕਰਦਾ ਗਾ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਹੁਣ ਤਾਂ ਆਪਾਂ ਬੈਠਾਂਗੇ, ਹੋਰ ਆ ਜਾਣਗੇ ਦੋ ਜਣੇ।
ਬਾਈ ਸੱਚ ਪੁੱਛਦਾ ਨਾ, ਮੈਨੂੰ ਤੇਰੀ ਗੱਲ ਸੁਣ ਕੇ ਥੋੜ੍ਹੀ ਜਿਹੀ ਸ਼ਰਮ ਆਈ ਵੀ ਯਾਰ ਮੇਰੇ 4-5 ਲੇਬਰ ਵਾਲੇ ਬੰਦੇ ਕੰਮ ਕਰ ਰਹੇ ਨੇ ਘਰੇ, ਮੈਂ ਜਾ ਕੇ ਉਹਨਾਂ ਦੇ ਨਾਲ ਇੰਜੋਏ ਕਰਾਂ ਅਤੇ ਉਹਨਾਂ ਨੂੰ ਛੁੱਟੀ ਕਰਾਂ ਅਤੇ ਉਹਨਾਂ ਨੂੰ ਨਾਲੇ ਉਹਨਾਂ ਨੂੰ ਪੈਸੇ ਵੀ ਦੇਵਾਂ ਅਤੇ ਉਹਨਾਂ ਨੇ ਵੀ ਵਿਚਾਰਿਆਂ ਨੇ ਗਰੀਬਾਂ ਨੇ ਆਪਦਾ ਕੋਈ ਕਾਰ ਵਿਹਾਰ ਕਰਨਾ ਹੋਊਗਾ ਅਤੇ ਅੱਜ ਦੇ ਦਿਨ ਮੈਂ ਉਹਨਾਂ ਨੂੰ ਛੁੱਟੀ ਕਰਾਂ।
ਕਿਉਂ, ਕੀ ਗੱਲ ਹੈ? ਅੱਛਾ।
ਅਤੇ ਚੱਲ ਠੀਕ।
ਇਹ ਗੱਲ ਵੀ ਮੰਨ ਲਓ ਆ ਗਈ ਤੇਰੇ ਦਿਮਾਗ 'ਚ।
ਹਾਂ ਬਾਈ, ਮੈਂ ਇਸ ਗੱਲ ਦੀ ਗਲਤੀ ਮੰਨਦਾ ਗਾ ਵੀ ਯਾਰ ਵੀ ਜਿਹੜਾ ਇਹ ਸਮਾਜ ਦੇ ਵਿੱਚ ਕੁਰੀਤੀ ਫੈਲਾਈ ਹੋਈ ਆ ਲੇਬਰ ਡੇ ਦੀ, ਵੀ ਲੇਬਰ ਤੱਕ ਕੋਈ ਸੂਝ ਬੂਝ ਨਹੀਂ ਹੈਗੀ ਉਹਨਾਂ ਨੂੰ, ਕੁਛ ਉਹ ਕਰ ਨਹੀਂ ਰਹੇ ਅਤੇ ਅਸੀਂ ਮੁਲਾਜ਼ਮ ਛੁੱਟੀਆਂ ਮਾਣ ਰਹੇ ਹਾਂ, ਸਾਨੂੰ ਮੁਲਾਜ਼ਮਾਂ ਨੂੰ ਛੁੱਟੀਆਂ ਮਿਲ ਰਹੀਆਂ ਨੇ।
ਚਲੋ ਬਹੁਤ ਵਧੀਆ ਬਾਈ, ਮੰਨ ਲਓ ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਆਈ ਹੈ ਨਾ, ਹੋਰ ਵੀ ਲੋਕਾਂ ਦੇ ਮਨ 'ਚ ਇਹ ਆਉਣੀ ਚਾਹੀਦੀ ਹੈ।
ਹਾਂ,
ਅਤੇ ਬਾਈ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਇਹ ਵੀਡੀਓ ਸਿਰਫ ਸਮਝਾਉਣ ਵਾਸਤੇ ਬਣਾਈ ਸੀਗੀ। ਹੋ ਸਕਦਾ ਇਹ ਕਿਸੇ ਨੂੰ ਚੰਗੀ ਲੱਗੇ ਜਾਂ ਨਾ ਲੱਗੇ, ਬਹੁਤੇ ਵਿਦਵਾਨ ਇਹੋ ਜਿਹੇ ਵੀ ਹੋਣਗੇ ਜਿਹੜੇ ਸਾਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਹੋ ਸਕਦਾ ਗਾਲਾਂ ਵੀ ਕੱਢਣ, ਪਰ ਜੋ ਜਿਹਨੂੰ ਚੰਗਾ ਲੱਗਦਾ ਬਾਈ ਜੀ, ਜਿਹਦੇ ਥੈਲੇ 'ਚ ਜੋ ਹੁੰਦਾ ਹੈਗਾ ਉਹ ਉਹੋ ਜਿਹਾ ਹੀ ਪਰੋਸ ਦਿੰਦਾ ਹੈ ਨਾ। ਗਾਲਾਂ ਵਾਲੇ ਗਾਲਾਂ ਦੇਣਗੇ, ਪਿਆਰ ਮੁਹੱਬਤ ਵਾਲੇ ਪਿਆਰ ਮੁਹੱਬਤ ਵੀ ਕਰਨਗੇ। ਸੋ ਇਸ ਕਰਕੇ ਸਾਡਾ ਇੱਕ ਸਮਝਾਉਣ ਦਾ ਤਰੀਕਾ ਸੀਗਾ। ਜੇ ਕਿਸੇ ਨੂੰ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ।
ਧੰਨਵਾਦ।